ਚਲੋ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਆਪਾਂ ਲਿਆਉਣਾ ਹੁਣ ਪਹਿਲਾ ਲੜ। ਪਹਿਲਾ ਲੜ ਆਪਾਂ ਸਿੰਗਲ ਲਾਣਾ ਹੈ ਇਸ ਤਰੀਕੇ ਨਾਲ। ਇੱਥੇ ਵੇਖ ਸਕਦੇ ਹੋ, ਇਸ ਤਰ੍ਹਾਂ ਲੜ ਲਿਆ ਕੇ ਫਿਰ ਆਪਾਂ ਥੋੜਾ ਹਲਕਾ ਜਿਹਾ ਇੱਥੋਂ ਪਿੰਚ ਕਰਨਾ ਇਸ ਤਰ੍ਹਾਂ ਸਫਾਈ ਨਾਲ, ਇਸ ਤਰ੍ਹਾਂ ਸਫਾਈ ਨਾਲ ਕਰਕੇ, ਇਸ ਤਰ੍ਹਾਂ ਉੱਪਰੋਂ ਦੀ ਪਿੰਚ ਕਰਕੇ ਇਸ ਤਰ੍ਹਾਂ ਆਪਾਂ ਲੜ ਨੂੰ ਸੈਂਟਰ ਦੇ ਵਿੱਚ ਲਗਾ ਦਾਂਗੇ। ਇਸ ਉੱਤੇ ਵੀ ਬਣੇਗੀ ਆਪਣੀ ਵੀ ਇਸ ਤਰੀਕੇ ਨਾਲ। ਪਹਿਲਾ ਲੜ ਲਗਾ ਦੇਣਾ ਇਸ ਤਰੀਕੇ ਨਾਲ। ਆ ਗਿਆ ਫਸਟ ਲੜ। ਆਣਾ ਲੱਗ ਗਿਆ ਫਸਟ ਲੜ। ਇਸ ਤਰੀਕੇ ਨਾਲ ਖਿੱਚ ਕੇ ਲਾ ਲੈਣਾ ਪਹਿਲਾ ਲੜ। ਘੁਮਾ ਕੇ ਪਿੱਛੇ ਦੀ ਇਸ ਤਰ੍ਹਾਂ, ਪਿੱਛੇ ਦੀ ਪਿੰਚ ਇਸ ਤਰ੍ਹਾਂ ਕਰ ਲੈਣੀ ਹੈ। ਬਾਜ ਦੀ ਮਦਦ ਨਾਲ ਆਪਾਂ ਪੇਚ ਨੂੰ ਸੈੱਟ ਕਰ ਲੈਣਾ। ਜੋ ਵੀ ਵੀਰ ਆਪਣੇ ਨਾਲ ਜੁਆਇਨ ਹੋਇਆ, ਕਰ ਦਿਓ ਵੀਡੀਓ ਨੂੰ ਲਾਈਕ, ਨਇਆ ਤਾਂ ਸਬਸਕ੍ਰਾਈਬ ਕਰ ਦਿਓ। ਇਸ ਤਰੀਕੇ ਨਾਲ ਬਾਜ ਦੀ ਮਦਦ ਨਾਲ ਪੇਚ ਨੂੰ ਸੈੱਟ ਕਰ ਲੈਣਾ। ਫਿਰ ਆਪਾਂ ਲਿਆਉਣਾ ਸੈਕਿੰਡ ਲੜ। ਸੈਕਿੰਡ ਲੜ ਇਸ ਤਰ੍ਹਾਂ ਪੱਲੇ ਨੂੰ ਸੈੱਟ ਕਰ ਲੈਣਾ ਹੈ। ਇਸ ਤਰ੍ਹਾਂ ਪੱਲੇ ਨੂੰ ਸੈੱਟ ਕਰਨਾ ਹੈ। ਆ ਗਿਆ ਆਪਣਾ ਸੈਕਿੰਡ ਲੜ। ਸੈਕਿੰਡ ਲੜ ਵਧੀਆ ਤਰ੍ਹਾਂ ਸੈੱਟ ਕਰ ਲੈਣਾ, ਜਿੱਥੇ ਡੂਮ ਪੈ ਰਿਹਾ ਉੱਥੇ ਸੈੱਟ ਕਰ ਲੈਣਾ। ਇਸ ਤਰ੍ਹਾਂ ਲਗਾਣਾ ਲੜ ਸੈਕਿੰਡ। ਉੱਪਰੋਂ ਦੀ ਸਫਾਈ ਦਾ ਧਿਆਨ ਰੱਖਣਾ। ਉੱਪਰੋਂ ਦੀ ਇਸ ਤਰ੍ਹਾਂ ਆਹ ਜਿਹੜੀ ਚੀਜ਼ ਹੈ, ਇਹਨੂੰ ਸਫਾਈ ਨਾਲ ਰੱਖਣਾ। ਪੱਲੇ ਨੂੰ ਸੈੱਟ ਕਰਕੇ ਇਸ ਤਰ੍ਹਾਂ ਲੜ ਨੂੰ ਖਿੱਚ ਕੇ ਲਗਾਉਣਾ। ਇਸ ਤਰੀਕੇ ਨਾਲ ਇਸ ਤਰ੍ਹਾਂ ਹਲਕਾ ਜਿਹਾ ਪਿੰਚ ਕਰਨਾ। ਇਸ ਤਰ੍ਹਾਂ ਪਿੰਚ ਕਰਕੇ ਥੱਲੇ ਲੜ ਨੂੰ ਖਿੱਚ ਕੇ ਇਸ ਤਰ੍ਹਾਂ ਫਿਰ ਇੱਕ ਵਾਰੀ ਹੋਰ ਹਲਕਾ ਜਿਹਾ ਪਿੰਚ ਕਰਨਾ।
ਇਸ ਤਰੀਕੇ ਨਾਲ। ਇਸ ਤਰ੍ਹਾਂ ਸੈਕਿੰਡ ਲੜ ਲਗਾਣਾ ਹੈ। ਇਸ ਤਰ੍ਹਾਂ ਸੈਕਿੰਡ ਲੜ ਖਿੱਚ ਕੇ ਲਗਾਣਾ ਹੈ। ਇਸ ਤਰੀਕੇ ਨਾਲ। ਇਸ ਤਰ੍ਹਾਂ ਸੈਕਿੰਡ ਲੜ ਲਗਾਣਾ ਹੈ। ਫਿਰ ਆਪਾਂ ਬਾਜ ਦੀ ਮਦਦ ਨਾਲ ਇਹਨੂੰ ਪੇਚ ਨੂੰ ਸੈੱਟ ਕਰ ਲਵਾਂਗੇ ਇਸ ਤਰੀਕੇ ਨਾਲ। ਇਸ ਤਰ੍ਹਾਂ ਬਾਜ ਨਾਲ ਸੈੱਟ ਕਰ ਲਾਂਗੇ ਪੇਚ ਨੂੰ, ਖਿੱਚ ਕੇ ਲਗਾ ਲੈਣਾ ਹੈ ਪੇਚ ਨੂੰ, ਥੋੜ੍ਹੀ ਬਹੁਤ 3D ਕਰ ਲੈਣੀ ਹੈ। ਆ ਗਿਆ ਆਪਣਾ ਸੈਕਿੰਡ ਲੜ। ਪਿੱਛੇ ਦੀ ਘੁਮਾ ਕੇ ਜਾਣਾ ਹੈ ਇਸ ਤਰੀਕੇ ਨਾਲ, ਪਿੱਛੇ ਦੀ ਹਲਕਾ ਜਿਹਾ ਇਸ ਤਰ੍ਹਾਂ ਪਿੰਚ ਕਰਨਾ ਇਸ ਤਰ੍ਹਾਂ। ਹੁਣ ਆਪਾਂ ਲਗਾਣਾ ਥਰਡ ਲੜ, ਇਸ ਤਰੀਕੇ ਨਾਲ ਥਰਡ ਲੜ ਲਗਾਣਾ ਹੈ। ਉੱਪਰੋਂ ਦੀ ਸੈੱਟ ਕਰ ਲੈਣਾ ਪੇਚਾਂ ਨੂੰ ਇਸ ਤਰ੍ਹਾਂ, ਉੱਪਰੋਂ ਦੀ ਇਸ ਤਰ੍ਹਾਂ ਸੈੱਟ ਕਰ ਲੈਣਾ ਪੇਚਾਂ ਨੂੰ, ਸਫਾਈ 'ਚ ਰੱਖਣਾ। ਇਸ ਤਰ੍ਹਾਂ ਲੜ ਨੂੰ ਕੰਨ ਦੇ ਉੱਪਰੋਂ ਦੀ ਖਿੱਚ ਕੇ ਪਿੱਛੇ ਲਗਾ ਲੈਣਾ ਇਸ ਤਰੀਕੇ ਨਾਲ। ਉੱਪਰੋਂ ਦੀ ਸਫਾਈ ਕਰਕੇ ਪੱਲਿਆਂ ਨੂੰ ਥੱਲੇ ਖਿੱਚ ਕੇ ਇਸ ਤਰ੍ਹਾਂ ਪਿੰਚ ਕਰਨਾ ਹਲਕਾ ਜਿਹਾ। ਫਿਰ ਉੱਪਰੋਂ ਦੀ ਥੋੜ੍ਹਾ ਸੈੱਟ ਕਰਕੇ, ਉੱਪਰੋਂ ਦੀ ਸੈੱਟ ਕਰਕੇ ਇਸ ਤਰੀਕੇ ਨਾਲ ਖਿੱਚ ਕੇ ਥੱਲੇ ਦੀ ਲੜ ਨੂੰ, ਇਸ ਤਰ੍ਹਾਂ ਥੱਲੇ ਲੜ ਨੂੰ ਖਿੱਚ ਕੇ ਦੁਬਾਰਾ ਪਿੰਚ ਕਰਨਾ ਹਲਕਾ ਜਿਹਾ ਇਸ ਤਰੀਕੇ ਨਾਲ। ਹਲਕਾ ਜਿਹਾ ਪਿੰਚ ਕਰਕੇ ਉੱਪਰ ਸੈੱਟ ਕਰਨਾ। ਇਸ ਤਰੀਕੇ ਨਾਲ ਟਿਪਸ ਬਾਏ ਟਿਪਸ ਇਸ ਤਰ੍ਹਾਂ ਲੜ ਨੂੰ ਲਗਾਣਾ ਹੈ। ਇਸ ਤਰ੍ਹਾਂ ਹੋ ਗਿਆ ਆਪਣਾ ਥਰਡ ਲੜ। ਇਹਨੂੰ ਬਾਜ ਦੀ ਮਦਦ ਨਾਲ ਆਪਾਂ ਸੈੱਟ ਕਰ ਲੈਣਾ ਪੇਚ ਨੂੰ ਇਸ ਤਰੀਕੇ ਨਾਲ। ਪਿੱਛੇ ਦੀ ਘੁਮਾ ਕੇ ਇਸ ਤਰ੍ਹਾਂ ਪਿੰਚ ਕਰ ਲੈਣਾ। ਬਾਜ ਦੀ ਮਦਦ ਨਾਲ ਆਪਾਂ ਪੇਚ ਨੂੰ ਸੈੱਟ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਪੇਚ ਨੂੰ ਸੈੱਟ ਕਰਕੇ ਲੜ ਨੂੰ ਖਿੱਚ ਕੇ ਲਗਾਣਾ ਹੈ। ਫਿਰ ਆਪਾਂ ਲਗਾਵਾਂਗੇ ਫੋਰਥ ਲੜ। ਫੋਰਥ ਲੜ ਇਸ ਤਰੀਕੇ ਨਾਲ ਲਗਾ ਸਕਦੇ ਹੋ।
ਇਸ ਤਰ੍ਹਾਂ ਉੱਪਰੋਂ ਦੀ ਪੇਚੇ ਨੂੰ ਸੈੱਟ ਕਰ ਲੈਣਾ। ਇਸ ਤਰੀਕੇ ਨਾਲ ਉੱਪਰੋਂ ਦੀ ਸਫਾਈ ਦਾ ਜ਼ਿਆਦਾਤਰ ਧਿਆਨ ਰੱਖਣਾ। ਇਸ ਤਰੀਕੇ ਨਾਲ ਪੇਚੇ ਨੂੰ ਸੈੱਟ ਕਰਕੇ ਆਪ ਚੀਜ਼ ਪਿੱਛੇ ਕੰਨ ਦੇ ਪਿੱਛੇ ਖਿੱਚ ਕੇ ਲਗਾ ਲੈਣਾ ਕੰਨ ਦੇ ਉੱਪਰੋਂ ਜੀ। ਇਸ ਤਰੀਕੇ ਨਾਲ ਲਗਾਉਣਾ ਲੜਾਂ ਨੂੰ। ਹੁਣ ਆਪਾਂ ਲਗਾਵਾਂਗੇ ਫੋਰਥ ਲੜ। ਫੋਰਥ ਲੜ ਨੂੰ ਹਲਕਾ ਜਿਹਾ ਪਿੰਚ ਕਰਕੇ ਇਸ ਤਰੀਕੇ ਨਾਲ ਉੱਪਰੋਂ ਸੈੱਟ ਕਰਕੇ ਥੋੜ੍ਹਾ ਥੱਲੇ ਲੜ ਨੂੰ ਖਿੱਚ ਕੇ ਇਸ ਤਰੀਕੇ ਨਾਲ ਇਸ ਤਰ੍ਹਾਂ ਲਗਾ ਲੈਣਾ। ਆ ਗਿਆ ਆਪਣਾ ਫੋਰਥ ਲੜ। ਇਸ ਤਰੀਕੇ ਨਾਲ ਇਸ ਤਰ੍ਹਾਂ ਸੈੱਟ ਕਰਕੇ ਸਫਾਈ 'ਚ ਇਸ ਤਰੀਕੇ ਨਾਲ ਫੋਰਥ ਲੜ ਲਗਾਉਣਾ। ਜੋ ਵੀ ਵੀਰ ਜੁਆਇਨ ਹੋ ਰਹੇ ਆ, ਲਾਈਕ ਕਰਦੇ ਰਹੋ ਵੀਡੀਓ ਨੂੰ ਐਂਡ ਨਏ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਸਾਡਾ ਹੌਸਲਾ ਵੱਧਦਾ ਹੈ। ਆਪਾਂ ਲਗਾਵਾਂਗੇ ਫੋਰਥ ਲੜ। ਫੋਰਥ ਲੜ ਦੇ ਬਾਅਦ ਬਾਜ ਨੂੰ ਸਫਾਈ ਕਰ ਲੈਣੀ ਇਸ ਤਰੀਕੇ ਨਾਲ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਪੇਚਾਂ ਨੂੰ ਸੈੱਟ ਕਰ ਲੈਣਾ। ਸਫਾਈ ਦਾ ਜ਼ਿਆਦਾਤਰ ਧਿਆਨ ਰੱਖਣਾ। ਇਸ ਤਰ੍ਹਾਂ ਪੇਚਾਂ ਨੂੰ ਸੈੱਟ ਕਰਨਾ ਇੱਕ ਇੱਕ ਕਰਕੇ। ਇਸ ਤਰੀਕੇ ਨਾਲ। ਹੁਣ ਆਪਾਂ ਲਗਾਵਾਂਗੇ ਲਾਸਟ ਲੜ, ਫਿਫਥ ਲੜ। ਇਸ ਤਰੀਕੇ ਨਾਲ। ਉੱਪਰ ਦੀ ਸਫਾਈ ਨਾਲ ਰੱਖਣਾ, ਇਸ ਤਰੀਕੇ ਨਾਲ ਸੈੱਟ ਕਰ ਲੈਣਾ। ਇਸ ਤਰ੍ਹਾਂ ਕੰਨ ਦੇ ਉੱਪਰੋਂ ਦੀ ਖਿੱਚ ਕੇ ਪਿੱਛੇ ਲਗਾ ਦੇਣਾ। ਇਸ ਤਰ੍ਹਾਂ ਸੈੱਟ ਕਰਕੇ ਲੜ ਨੂੰ ਖਿੱਚ ਕੇ ਲਗਾਉਣਾ ਹੈ ਲੜ ਨੂੰ। ਇਸ ਤਰ੍ਹਾਂ ਪਿੰਚ ਕਰ ਲੈਣਾ ਹਲਕਾ ਜਿਹਾ, ਉੱਪਰ ਸੈੱਟ ਕਰਕੇ ਥੱਲੇ ਥੋੜ੍ਹਾ ਲੜ ਨੂੰ ਖਿੱਚ ਕੇ ਇਸ ਤਰੀਕੇ ਨਾਲ ਫਿਰ ਹਲਕਾ ਜਿਹਾ ਪਿੰਚ ਕਰ ਲੈਣਾ ਇਸ ਤਰੀਕੇ ਨਾਲ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਉਂਕਿ ਆਪਾਂ ਬੜੀ ਚੀਜ਼ਾਂ ਦੱਸ ਰਹੇ ਹਾਂ ਪੱਗ ਦੇ ਵਿੱਚ, ਕਿਸ ਤਰ੍ਹਾਂ ਪੱਗ ਬੰਨ੍ਹਣੀ ਆ। ਵੀਡੀਓ ਨੂੰ ਲਾਈਕ ਕਰਦੇ ਰਹੋ। ਇਸ ਤਰ੍ਹਾਂ ਲੜ ਨੂੰ ਲਗਾ ਲੈਣਾ, ਲਾਸਟ ਲੜ। ਫਿਰ ਆਪਾਂ ਬਾਜ ਦੀ ਮਦਦ ਨਾਲ ਆਪਾਂ ਪੇਚਾਂ ਨੂੰ ਸੈੱਟ ਕਰ ਲੈਣਾ ਇਸ ਤਰੀਕੇ ਨਾਲ। ਇਸ ਤਰ੍ਹਾਂ ਪੇਚਾਂ ਨੂੰ ਸੈੱਟ ਕਰ ਲੈਣਾ ਇੱਕ ਇੱਕ ਕਰਕੇ। ਵੀਡੀਓ ਨੂੰ ਲਾਈਕ ਕਰਦੇ ਰਹੋ। ਜੋ ਵੀ ਵੀਰ ਆਪਣੇ ਨਾਲ ਜੁਆਇਨ ਲੈਣ, ਵੀਡੀਓ ਨੂੰ ਲਾਈਕ ਕਰਦੇ ਰਹੋ। ਇਸ ਤਰ੍ਹਾਂ ਸੈੱਟ ਕਰਨਾ ਹੈ। ਕਿਸੇ ਦਾ ਕਮੈਂਟ ਕਮੈਂਟ ਨਹੀਂ ਆ ਰਿਹਾ, ਕੀ ਗੱਲ ਹੈ? ਕਮੈਂਟ ਕਰੋ ਜੀ। ਇਸ ਤਰ੍ਹਾਂ ਪੇਚ ਨੂੰ ਸੈੱਟ ਕਰ ਲੈਣਾ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਪੱਗ ਸਿੱਖਣੀ ਹੋ, ਦੱਸ ਸਕਦੇ ਹੋ ਕਿ ਆਪਾਂ ਹੋਰ ਵੀਡੀਓ ਲੈ ਕੇ ਆ ਜਾਵਾਂਗੇ। ਉੱਪਰੋਂ ਸਫਾਈ ਦਾ ਧਿਆਨ ਰੱਖਣਾ ਹੈ, ਪੇਚਾਂ ਨੂੰ ਸੈੱਟ ਕਰ ਲੈਣਾ ਉੱਪਰੋਂ ਦੀ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਪੇਚਾਂ ਨੂੰ ਸੈੱਟ ਕਰ ਲੈਣਾ। ਫਿਰ ਆਪਾਂ ਲਗਾਵਾਂਗੇ ਕਲਗੀ ਵਾਲਾ ਲੜ। ਸੈਂਟਰ ਦੇ ਵਿੱਚ ਪਿੰਨ ਲਗਾ ਲੈਣੀ ਆ।
ਇਸ ਤਰ੍ਹਾਂ ਲਗਾਉਣਾ ਲੜ ਖਿੱਚ ਕੇ। ਆਪਾਂ ਕਲਗੀ ਵਾਲਾ ਲੜ ਲਗਾਵਾਂਗੇ। ਵੀਡੀਓ ਨੂੰ ਲਾਈਕ ਕਰਦੇ ਰਹੋ। ਇਸ ਤਰ੍ਹਾਂ ਪੇਚਾਂ ਸੈੱਟ ਕਰਕੇ ਲੜ ਲਗਾਉਣਾ ਖਿੱਚ ਕੇ ਸਫਾਈ ਨਾਲ, ਬਾਜ ਨਾਲ ਸਫਾਈ ਕਰ ਲੈਣੀ ਹੈ ਇਸ ਤਰੀਕੇ ਨਾਲ। ਇਸ ਤਰ੍ਹਾਂ ਖਿੱਚ ਖਿੱਚ ਕੇ ਲਗਾਉਣਾ ਲੜ। ਸਫਾਈ ਦਾ ਜ਼ਿਆਦਾਤਰ ਧਿਆਨ ਰੱਖਣਾ। ਇਸ ਤਰ੍ਹਾਂ ਕਲਗੀ ਵਾਲਾ ਲੜ ਇਸ ਤਰ੍ਹਾਂ ਘੁਮਾ ਕੇ ਇਸ ਤਰ੍ਹਾਂ ਲਗਾ ਲੈਣਾ ਇਸ ਤਰ੍ਹਾਂ ਸਿੰਪਲ ਤਰੀਕੇ ਨਾਲ। ਇਸ ਤਰ੍ਹਾਂ ਲਗਾ ਲੈਣਾ। ਉੱਪਰੋਂ ਦੀ ਦੋ ਚਾਰ ਪਿੰਨਾਂ ਲਗਾ ਲਾਂਗੇ ਕਿ ਲੜ ਢਿੱਲਾ ਨਾ ਰਵੇ। ਉੱਪਰੋਂ ਦੀ ਪਿੰਨਾਂ ਲਗਾ ਲੈਣੀਆਂ ਇਸ ਤਰ੍ਹਾਂ। ਬਾਜ ਨਾਲ ਪੱਗ ਨੂੰ ਸੈੱਟ ਕਰਨਾ ਹੈ, ਪੇਚਾਂ ਨੂੰ ਵੀ ਇਸ ਤਰ੍ਹਾਂ ਪੇਚਾਂ ਨੂੰ ਸੈੱਟ ਕਰਨਾ ਹੈ। ਲੜਾਂ ਦੀ ਸਫਾਈ ਕਰ ਲੈਣੀ ਹੈ। ਕਲਗੀ ਵਾਲੇ ਲੜ ਨੂੰ ਵੀ ਸੈੱਟ ਕਰ ਲੈਣਾ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਲੜਾਂ ਨੂੰ ਸੈੱਟ ਕਰ ਲੈਣਾ। ਪੇਚਾਂ ਨੂੰ 3D ਕਰ ਲੈਣੀ ਆ। ਪੇਚਾਂ ਦੀ ਸਪੇਸ ਬਰਾਬਰ ਹੋਣੀ ਚਾਹੀਦੀ ਹੈ, ਕਿਉਂਕਿ ਪੱਗ ਫਿਰ ਵਧੀਆ ਲੱਗਦੀ ਹੈ। ਪੇਚਾਂ ਦੀ ਸਪੇਸ ਬਰਾਬਰ ਹੋਵੇਗੀ ਤਾਂ ਹੀ ਪੱਗ ਵਧੀਆ ਲੱਗੇਗੀ। ਪੇਚਾਂ ਨੂੰ ਵਧੀਆ ਤਰ੍ਹਾਂ 3D ਕਰ ਲੈਣਾ। ਜੋ ਵੀ ਵੀਰ ਜੁਆਇਨ ਆ, ਵੀਡੀਓ ਨੂੰ ਲਾਈਕ ਕਰ ਦਿਓ ਐਂਡ ਨਏ ਆਣ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਸ ਤਰ੍ਹਾਂ ਉੱਪਰੋਂ ਦੀ ਆਪਾਂ ਸੈੱਟ ਕਰ ਲੈਣਾ ਪੱਗ ਨੂੰ ਇਸ ਤਰ੍ਹਾਂ ਉੱਪਰੋਂ ਸਾਈਡ।
ਉੱਪਰੋਂ ਦੀ ਪੇਚਾਂ ਨੂੰ ਸੈੱਟ ਕਰ ਲੈਣਾ ਬਾਜ ਦੀ ਮਦਦ ਨਾਲ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਪਟਿਆਲਾ ਸ਼ਾਹੀ ਪੱਗ ਬੰਨ੍ਹਣੀ ਹੈ। ਇਸ ਤਰ੍ਹਾਂ ਉੱਪਰੋਂ ਦੀ ਸੈੱਟ ਕਰ ਲੈਣਾ ਹੈ। ਸ਼ੀਸ਼ੇ ਦੀ ਮਦਦ ਨਾਲ ਆਪਾਂ ਉੱਪਰੋਂ ਦੀ ਸੈੱਟ ਕਰ ਲੈਣਾ ਪੱਗ ਨੂੰ। ਇਸ ਤਰੀਕੇ ਨਾਲ ਪੇਚਾਂ ਨੂੰ ਸੈੱਟ ਕਰ ਲੈਣਾ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਸੈੱਟ ਕਰ ਲੈਣਾ ਪੱਗ ਨੂੰ। ਫਿਰ ਆਪਾਂ ਪਿੱਛੇ ਲੁੱਪੀ ਲਗਾਵਾਂਗੇ। ਇਸ ਤਰੀਕੇ ਨਾਲ ਲੁੱਪੀ ਲਗਾਉਣੀ ਹੈ। ਥੋੜ੍ਹਾ ਪੱਲਾ ਇਸ ਸਾਈਡ, ਥੋੜ੍ਹਾ ਪੱਲਾ ਇਸ ਸਾਈਡ, ਇਸ ਤਰੀਕੇ ਨਾਲ ਲਗਾ ਲੈਣੀ ਲੁੱਪੀ ਸਫਾਈ ਨਾਲ। ਇਸ ਤਰੀਕੇ ਨਾਲ ਪਟਿਆਲਾ ਸ਼ਾਹੀ ਪੱਗ ਬੰਨ੍ਹਣੀ ਆ। ਪੇਚਾਂ ਨੂੰ ਇੱਕ ਇੱਕ ਕਰਕੇ ਸੈੱਟ ਕਰ ਲੈਣਾ ਹੈ। ਜਿੱਥੇ ਵੀ ਡੋਂਗ ਪੈ ਰਿਹਾ, ਉੱਥੇ ਸੈੱਟ ਕਰ ਲੈਣਾ ਬਾਜ ਨਾਲ। ਇਸ ਤਰੀਕੇ ਨਾਲ ਸਫਾਈ ਕਰ ਲੈਣੀ ਹੈ ਪੇਚਾਂ ਦੀ। ਪੇਚਾਂ ਨੂੰ 3D ਕਰ ਲੈਣਾ। ਪੱਗ ਹੋ ਗਈ ਆਪਣੀ ਰੈਡੀ। ਜਿਹੜੇ ਵੀਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ।
ਇਸ ਤਰੀਕੇ ਨਾਲ ਪਟਿਆਲਾ ਸ਼ਾਹੀ ਪੱਗ ਬੰਨ੍ਹਣੀ ਆ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਚਾਹੀਦੀ ਹੋ ਪੱਗ ਦੀ, ਦੱਸ ਸਕਦੇ ਹੋ ਕਮੈਂਟ ਵਿੱਚ। ਕਿਸੇ ਵੀ ਤਰ੍ਹਾਂ ਦੀ ਡਬਲ ਪੇਚ ਪੱਗ। ਕੱਲ੍ਹ ਵੱਟਾਂ ਵਾਲੀ ਵੀਡੀਓ ਲਾਈਵ ਚਲਾਇਆ ਸੀ। ਕੱਲ੍ਹ ਵੱਟਾਂ ਵਾਲੀ ਪੱਗ ਬੰਨ੍ਹੀ ਸੀ, ਉਹ ਵੀ ਅਪਲੋਡ ਕੀਤੀ ਆ YouTube ਤੇ। ਹੋਰ ਵੀਡੀਓਜ਼ ਵੀ ਕੀਤੀਆਂ ਨਾ ਅਪਲੋਡ YouTube ਤੇ, ਟ੍ਰਿਪਲ ਪੇਚ ਪੱਗ, ਵੱਟਾਂ ਵਾਲੀ ਪੱਗ, ਡਬਲ ਪੇਚ ਪੱਗ। ਵੀਡੀਓ ਨੂੰ ਲਾਈਕ ਕਰਦੇ ਰਹੋ। ਪੱਗ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਿਓ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਪੱਗ ਦੀ ਵੀਡੀਓ ਲਈ ਕਮੈਂਟ ਕਰ ਲਓ ਹੁਣੇ। ਜਿਸ ਵੀ ਪੱਗ ਦੀ ਵੀਡੀਓ ਚਾਹੀਦੀ ਹੋ, ਕਮੈਂਟ ਦੱਸ ਦਿਓ, ਕਿਉਂਕਿ ਆਪਾਂ ਉਹ ਪੱਗ ਦੀ ਵੀਡੀਓ ਲੈ ਕੇ ਆ ਜਾਵਾਂਗੇ ਲਾਈਵ ਵਿੱਚ। ਗੁਰਮੇਲ ਸਿੰਘ ਵੀਰ ਜੀ ਨੇ ਕਮੈਂਟ ਕੀਤਾ, thank you, thank you. ਹੋਰ ਕਿਸੇ ਦਾ ਕਮੈਂਟ ਨਹੀਂ ਆ ਰਿਹਾ।
ਵੀਡੀਓ ਨੂੰ ਲਾਈਕ ਕਰਦੇ ਰਹੋ। ਹੋਰ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਔਰ ਕਮੈਂਟ ਵੀ ਦੱਸਿਓ ਜੀ, ਪੱਗ ਕਿੱਦਾਂ ਦੀ ਲੱਗੀ। ਪਟਿਆਲਾ ਸ਼ਾਹੀ ਪੱਗ ਬੰਨ੍ਹੀ ਆ ਅੱਜ। Live stream ਚਲਾਇਆ ਸੀ, ਲਾਈਵ ਦੇ ਵਿੱਚ ਫੁੱਲ ਵੀਡੀਓ ਦਿਖਾਈ ਹੈ। ਪੱਗ ਦੀ ਇੱਕ ਇੱਕ ਚੀਜ਼ ਦੱਸੀ ਆ, ਕਿਵੇਂ ਪੱਗ ਬੰਨ੍ਹਣੀ ਆ, ਕਿਸ ਤਰੀਕੇ ਨਾਲ ਲੜ ਲਿਜਾਣੇ ਆ, ਕਿਸ ਤਰ੍ਹਾਂ ਪਿੰਚ ਕਰਨੀ ਆ। ਪੇਚਾਂ ਨੂੰ 3D ਕਰਨਾ ਵੀ ਸਿਖਾਇਆ। ਜਿਹੜੇ ਵੀਰ ਜੀ ਹੁਣ ਜੁਆਇਨ ਹੋਏ ਆ, ਵੀਡੀਓ ਨੂੰ ਲਾਈਕ ਕਰ ਦਿਓ। ਚੈਨਲ ਤੇ ਨਏ ਹਨ ਤਾਂ ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ। ਐਂਡ ਕਮੈਂਟ ਵੀ ਦੱਸਿਓ ਜੀ, ਪੱਗ ਕਿੱਦਾਂ ਲੱਗੀ। ਓਕੇ, ਗੁੱਡ ਨਾਈਟ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।